ਇਹ ਬੇਸਿਕਲੀ ਇੱਕ ਮਹੀਨਾ ਪਹਿਲਾਂ ਅਸੀਂ ਉਪਰਾਲਾ ਸਟਾਰਟ ਕਰਤਾ ਕਿ ਜਿਹੜੇ ਲੋਕਾਂ ਦੇ ਮੋਬਾਈਲ ਫੋਨ ਗੁੰਮਸ਼ੁਦਾ ਹੁੰਦੇ ਹੈ, ਤਾਂ ਉਹਨਾਂ ਨੂੰ ਲੱਭਣ ਦਾ ਉਪਰਾਲਾ। ਤਾਂ ਇਹਦੇ ਵਿੱਚ ਜਿਹੜਾ ਸਾਡਾ ਸਾਈਬਰ ਪੁਲਿਸ ਸਟੇਸ਼ਨ ਹੈ, ਤਾਂ ਉਹਦੇ ਤਹਿਤ CEIR ਇੱਕ ਹੈਲਪ ਡੈਸਕ ਅਸੀਂ ਬਣਾਇਆ ਹੈ ਪੁਲਿਸ ਡਿਸਟ੍ਰਿਕਟ ਅੰਮ੍ਰਿਤਸਰ ਰੂਰਲ ਦੇ ਵਿੱਚ।
ਨੇ ਅਸੀਂ ਇੱਥੇ ਇੱਕ ਰਸ਼ ਜਾਂ ਇੱਕ ਦੂਜੇ 'ਚ ਭੀੜ ਨਾ ਪਾਈਏ, ਆ ਕੇ ਆਪਣਾ ਜਿਹੜਾ ਫੋਨ ਹਾਸਲ ਕਰਦੇ ਜਾਵਾਂਗੇ। ਠੀਕ ਹੈ ਜੀ।
ਤਾਂ ਉਹਦੇ ਵਿੱਚ ਕਾਫੀ ਲੋਕੀ ਸਾਡੇ ਕੋਲ ਆਉਂਦੇ ਸੀਗੇ, ਕਿਸੇ ਦਾ ਫੋਨ ਡਿੱਗ ਪਿਆ, ਕਿਸੇ ਦਾ ਗੁਆਚ ਗਿਆ, ਤਾਂ ਇਹ ਸ਼ਿਕਾਇਤਾਂ ਲੈ ਕੇ ਲੋਕੀ ਆਉਂਦੇ ਸੀਗੇ ਸਾਡੇ ਕੋਲ।
ਇੱਕ ਬੇਨਤੀ ਹੈ ਜੀ, ਜਿੰਨਾ ਜਿੰਨਾ ਸਾਨੂੰ ਪਹਿਲਾਂ ਵੀ ਫੀਡਬੈਕ ਦਿੱਤਾ ਹੈ ਜਾਂ ਉਹਨਾਂ ਤੋਂ ਇਲਾਵਾ ਵੀ ਪਬਲਿਕ ਜੋ ਵਲੰਟਰਲੀ ਫੋਨ ਹਾਸਲ ਕਰਨ ਤੋਂ ਬਾਅਦ ਅਸੀਂ ਇੱਥੇ ਮਾਈਕ ਦੇ ਦਿਆਂਗੇ ਅਸੀਂ ਕਾਰਡਲੈਸ ਜਿਹੜਾ ਸਰ ਦੀ ਮੌਜੂਦਗੀ ਦੇ ਵਿੱਚ ਵੀ ਜੇ ਕੋਈ ਆਪਣਾ।
ਤਾਂ ਇਹਨੂੰ ਅਸੀਂ ਲੋਕਾਂ ਦੀ ਜ਼ਰੂਰਤ ਸਮਝਦੇ ਹੋਏ, ਇੱਕ ਇਮੋਸ਼ਨਲ ਕਨੈਕਟ ਹੁੰਦਾ ਹੈ ਲੋਕਾਂ ਦਾ ਆਪਣੇ ਫੋਨ ਦੇ ਪ੍ਰਤੀ, ਤਾਂ ਉਸ ਚੀਜ਼ ਨੂੰ ਸਮਝਦੇ ਹੋਏ ਅਸੀਂ ਇੱਕ ਡੈਸਕ ਐਸਟੈਬਲਿਸ਼ ਕਰਤਾ। ਤਾਂ ਇੱਕ ਮਹੀਨਾ ਪਹਿਲਾਂ ਇਹ ਐਸਟੈਬਲਿਸ਼ ਹੋਇਆ ਐਂਡ ਇੱਕ ਮਹੀਨੇ ਦੇ ਵਿੱਚ ਤੁਹਾਡੇ ਸਾਹਮਣੇ ਇਹਨਾਂ ਦੀ ਚੰਗੀ ਕਾਰਗੁਜ਼ਾਰੀ ਹੈ। ਇੱਕ ਮਹੀਨੇ ਦੇ ਵਿੱਚ ਵਿੱਚ 300 ਜਿਹੜੇ ਮੋਬਾਈਲ ਫੋਨ ਹੈ, ਉਹ ਰਿਕਵਰ ਕੀਤੇ ਗਏ ਨੇ। ਇਹਦੇ ਵਿੱਚ ਇਵਨ ਬੜੇ ਕੀਮਤੀ ਜਿਹੜੇ ਫੋਨਸ ਹੈਗੇ, including 7 iPhones, they have been recovered. ਤਾਂ ਲੋਕੀ ਇਹਨਾਂ ਨੂੰ ਅਸੀਂ ਸਪੈਸ਼ਲੀ ਇਨਵਾਈਟ ਕੀਤਾ ਸੀਗਾ ਇੱਥੇ, ਤਾਂ ਕਾਫੀ ਸਾਰੇ ਇੱਥੇ ਹਾਜ਼ਰ ਹੈਗੇ ਨੇ। ਤਾਂ ਇਹਨਾਂ ਨੂੰ ਅਸੀਂ ਰਿਕੁਐਸਟ ਕੀਤੀ ਸੀਗੀ। ਤਾਂ ਇਹੀ ਜਿਹੜੀ ਅੱਜ ਦਾ ਇਹ ਫੰਕਸ਼ਨ ਹੈ ਜਾਂ ਜਿਹੜੀ ਸੈਰੇਮਨੀ ਹੈ, ਇਹ ਅਸੀਂ ਇਹਨਾਂ ਨੂੰ ਵਾਪਸ ਕਰਾਂਗੇ ਇਹਨਾਂ ਦੇ ਜਿਹੜੇ ਫੋਨ। ਤਾਂ importantly, I would like to appreciate ਜਿਹੜਾ ਇਹਦੇ ਵਿੱਚ ਟੀਮ ਜਿਹੜੀ ਹੈਗੀ, ਉਹਨਾਂ ਦਾ ਜਿਹੜਾ ਰੋਲ ਹੈ ਤਾਂ ਬਹੁਤ ਪੋਜ਼ਿਟਿਵ ਰਿਹਾ, ਕਿਉਂਕਿ ਇੱਕ ਮੋਬਾਈਲ ਫੋਨ ਲੱਭਣਾ ਕੋਈ ਸੌਖਾ ਨਹੀਂ ਹੈ। Even when you trace it technically, ਤਾਂ ਫਿਰ ਐਫਰਟਸ ਲੱਗਦੇ ਹੈ। ਕੋਈ ਕਿਸੇ ਹੋਰ ਸਟੇਟ ਦੇ ਵਿੱਚ ਫੋਨ ਹੁੰਦਾ ਹੈ, ਕਿਸੇ ਹੋਰ ਜ਼ਿਲ੍ਹੇ ਦੇ ਵਿੱਚ ਫੋਨ ਹੁੰਦਾ ਹੈ, ਤਾਂ ਇਹਨਾਂ ਨੂੰ ਇਕੱਠਾ ਕਰਨਾ ਇੰਨੇ ਸਾਰੇ ਫੋਨਾਂ ਨੂੰ ਇੱਕ ਮਹੀਨੇ ਦੇ ਵਿੱਚ, it is truly appreciable. ਤਾਂ ਮੈਂ ਸਾਰੀ ਟੀਮ ਨੂੰ ਐਪਰੀਸ਼ੀਏਟ ਕਰਦਾ। ਇਹਦੇ ਵਿੱਚ ਮੇਨ ਜਿਹੜੇ ਸਾਡੇ ਹੈੱਡ ਕਾਂਸਟੇਬਲ ਹੈ ਮਿਸਟਰ ਜਤਿੰਦਰ ਸਿੰਘ, ਤਾਂ ਉਹਨਾਂ ਦਾ ਮੈਂ ਕੰਮ ਜਾਣਦਾ। ਉਹਨਾਂ ਨੇ ਪਹਿਲਾਂ ਵੀ ਇਸ ਚੀਜ਼ 'ਚ ਕਾਫੀ ਮਿਹਨਤ ਕੀਤੀ ਹੋਈ ਹੈ। Previously he was in Batala. ਤਾਂ ਇਸ ਚੀਜ਼ ਦੇ ਵਿੱਚ ਪੂਰੇ ਮਤਲਬ ਪੰਜਾਬ ਦੇ ਵਿੱਚ Batala was the first district to have distributed maximum number of phones. ਤਾਂ ਲੋਕੀ ਆਏ ਹੈ ਇੱਥੇ, ਇਹ ਇੱਕ ਇਮੋਸ਼ਨਲ ਚੀਜ਼ ਹੁੰਦੀ ਹੈ ਫੋਨ, ਕਿਉਂਕਿ ਇਹਦੇ ਨਾਲ ਸਾਡੀ ਯਾਦਾਂ ਜੁੜੀਆਂ ਹੁੰਦੀਆਂ, ਕੋਈ ਇੰਪੋਰਟੈਂਟ ਡਾਕੂਮੈਂਟਸ ਹੁੰਦੇ ਹੈ, ਫਾਈਨੈਂਸ਼ੀਅਲ ਡਿਟੇਲਸ ਹੁੰਦੇ ਹੈ ਫੋਨ ਦੇ ਵਿੱਚ। ਤੇ ਜਦੋਂ ਗਵਾਚ ਜਾਂਦਾ ਹੈ, ਐਂ ਲੱਗਦਾ ਹੈ ਕਿ ਜੀ ਜ਼ਿੰਦਗੀ ਦਾ ਕੋਈ ਇੱਕ ਹਿੱਸਾ ਹੀ ਚਲਾ ਗਿਆ। So that way it is important. ਤਾਂ ਤੁਹਾਡੇ ਰਾਹੀਂ ਮੈਂ ਇਹ ਮੈਸੇਜ ਵੀ ਸਾਰੇ ਲੋਕਾਂ ਨੂੰ ਅਪੀਲ ਵੀ ਕਰਨਾ ਚਾਹੁੰਦਾ ਕਿ ਜਿਹੜਾ CIR desk ਹੈ ਸਾਡਾ, ਇੱਥੇ SSP ਦਫ਼ਤਰ ਦੇ ਵਿੱਚ ਚਾਲੂ ਹੈ। ਤਾਂ ਤੁਹਾਡਾ ਵੀ ਕਿਤੇ ਕੋਈ ਫੋਨ ਗੁੰਮਸ਼ੁਦਾ ਹੁੰਦਾ ਹੈ ਜਾਂ ਡਿੱਗ ਜਾਂਦਾ ਹੈ ਕਿਤੇ, ਤਾਂ you are most welcome at any point of time. ਤਾਂ ਇਹਦਾ ਪ੍ਰੋਸੀਜਰ ਇਹ ਹੁੰਦਾ ਕਿ ਜਿਹੜਾ ਤੁਹਾਡਾ ਨੇੜਲਾ ਸਾਂਝ ਕੇਂਦਰ ਹੈ, ਉੱਥੇ ਜਾ ਕੇ ਤੁਸੀਂ ਉਹ ਰਪਟ ਕਰਵਾ ਲਓ ਐਂਡ ਉਸ ਤੋਂ ਬਾਅਦ ਜਿਹੜਾ CEIR desk ਹੈ, ਉੱਥੇ ਫਾਲੋ ਅਪ ਕਰ ਲਓ। ਤਾਂ ਜਿਸ ਤਰ੍ਹਾਂ ਇਹ 300 ਮੋਬਾਈਲ ਅਸੀਂ ਇੱਕ ਮਹੀਨੇ 'ਚ ਰਿਕਵਰ ਕਰ ਲਏ, ਤਾਂ ਔਨ the same pattern ਤੁਹਾਡਾ ਵੀ ਜੇ ਕੋਈ ਮੋਬਾਈਲ ਫੋਨ ਗੁਆਚਾ ਹੈ ਤਾਂ we will find it and we'll hand it over to you.
ਕਿੰਨੇ ਦੀ ਕੀਮਤ ਹੈ ਸਰ ਉਹਨਾਂ ਦੀ?
ਇਹ 300 ਮੋਬਾਈਲ ਫੋਨਸ ਹੈ ਜਿਹੜੇ ਰਿਕਵਰ ਹੋਏ ਨੇ, ਤਾਂ ਇਹਨਾਂ ਦੀ ਕੀਮਤ ਕਰੀਬਨ 60 ਲੱਖ ਰੁਪਏ ਦੀ ਹੈ।
ਸਰ, ਕਿਹੜੀ ਕਿਹੜੀ ਸਟੇਟਾਂ ਤੋਂ ਲਿਆਂਦੇ ਗਏ ਨੇ ਜੀ ਇਹ ਜਿਹੜੇ ਫੋਨ ਜਿਹੜੇ ਨੇ? ਬਹੁਤ ਮਿਹਨਤ ਕੀਤੀ ਗਈ ਜਿਹੜੀ।
ਕੁਝ ਜਿਹੜੇ ਨੇੜਲੇ ਨੇੜਲੇ ਸੂਬੇ ਹੈਗੇ ਨੇ, ਤਾਂ ਉੱਥੋਂ ਅਸੀਂ ਕੁਝ ਫੋਨਸ ਆਏ ਹੈ। ਬਾਕੀ ਆਊਟ ਆਫ ਡਿਸਟ੍ਰਿਕਟ ਪੰਜਾਬ ਦੇ ਵਿੱਚ ਜਿਹੜੇ ਦੂਜੇ ਜ਼ਿਲ੍ਹੇ ਹੈ, ਉੱਥੋਂ ਵੀ ਅਸੀਂ ਕਾਫੀ ਰਿਕਵਰ ਕਰਾ ਕੇ ਇੱਥੇ ਮੰਗਾਏ ਹੈ।
ਸਰ, ਕਿੰਨਾ ਕੁ ਔਖਾ ਸੀ ਔਰ ਇਹਨੂੰ ਜਰਾ ਨੇਪਰੇ ਚਾੜਿਆ ਗਿਆ ਜੀ ਇਸ ਕੰਮ ਨੂੰ?
ਨਹੀਂ, ਔਖਾ ਸੀਗਾ। ਮਤਲਬ 300 ਮੋਬਾਈਲ ਦਾ ਟੀਚਾ ਇੱਕ ਮਹੀਨੇ ਦੇ ਵਿੱਚ ਸੌਖਾ ਨਹੀਂ ਹੈ। ਕੋਆਰਡੀਨੇਟ ਕਰਨਾ ਲੋਕਾਂ ਦੇ ਨਾਲ, ਕਿਤੇ ਗਵਾਚ ਗਿਆ, ਕਿਨੇ ਲੱਭ ਲਿਆ, ਫਿਰ ਉਹਦੇ ਕੋਲੋਂ ਰਾਬਤਾ ਕਾਇਮ ਕਰਨਾ, ਉੱਥੇ ਪਾਰਟੀਆਂ ਭੇਜ ਦੇਣੀਆਂ, ਉਹਨੂੰ ਰਿਕਵਰ ਕਰਨਾ, ਤਾਂ ਔਖਾ ਸੀਗਾ task, but team has done wonderful work.
ਰਹੇ ਨੇ। ਅਸੀਂ ਇੱਥੇ ਇੱਕ ਰਸ਼ ਜਾਂ ਇੱਕ ਦੂਜੇ 'ਚ ਭੀੜ ਨਾ ਪਾਈਏ, ਆ ਕੇ ਆਪਣਾ ਜਿਹੜਾ ਫੋਨ ਹਾਸਲ ਕਰਦੇ ਜਾਵਾਂਗੇ। ਠੀਕ ਹੈ ਜੀ।
कोई ना कोई नेक्सस तो जुड़ा हुआ इसके साथ, क्योंकि ये जो मोबाइल है, इतने सारे जो है, इसके पास भी था, वो क्या इसमें
ਇੱਕ ਬੇਨਤੀ ਹੈ ਜੀ, ਜਿੰਨਾ ਜਿੰਨਾ ਸਾਨੂੰ ਪਹਿਲਾਂ ਵੀ feedback ਦਿੱਤਾ ਹੈ ਜਾਂ ਉਹਨਾਂ ਤੋਂ ਇਲਾਵਾ ਵੀ ਪਬਲਿਕ ਜੋ ਵਲੰਟਰਲੀ ਫੋਨ ਹਾਸਲ ਕਰਨ ਤੋਂ ਬਾਅਦ ਅਸੀਂ ਇੱਥੇ ਮਾਈਕ ਦੇ ਦਿਆਂਗੇ ਹੀ ਕਾਰਡਲੈਸ ਜਿਹੜਾ ਸਰ ਦੀ ਮੌਜੂਦਗੀ ਦੇ ਵਿੱਚ ਵੀ ਜੇ ਕੋਈ ਆਪਣਾ feedback ਸਾਂਝਾ ਕਰਨਾ ਚਾਹੁੰਦਾ ਹੋਵੇ ਤਾਂ ਉਹ ਕਰ ਸਕਦਾ।
नहीं, ये इस तरह नहीं है। It is not like a criminal conspiracy कि 300 के 300 मोबाइल फोन एक बंदे या ग्रुप से मिले, ऐसा नहीं है। ये किसी का कहीं पे मोबाइल फोन गिर गया, किसी ने उठा लिया, तो we got in touch with that person, उससे रिकवर कर लिया। तो ये ਅਕ੍ਰੋਸ ਪੰਜਾਬ।
ਸੋ ਸਾਡੀ ਬੇਨਤੀ
वहाँ पे they give us back the mobile phones और जो कि हम फिर राइटफुल ओनर्स को वापस दे देते
ये सर, पर्सनली आपने शॉप्स पे क्योंकि कई बार कई लोग जो हैं शॉप्स पे बेच देते हैं इसको या कई खुद इस्तेमाल करते हैं, आपने शॉप से जाके रिकवर किया है? क्योंकि बाहर वाली स्टेट से
हैं। ये मोस्टली जो लोग हैं, जिनको मिले हैं, उनसे हमने रिकवर किया है।
अच्छा सर, एक बेसिक सवाल था, इसी के साथ जुड़ा था।
जी।
ज़्यादातर देखने में है, आम नागरिक आज भी पुलिस को कंप्लेंट करने से डरता है, खासकर मोबाइल के मामले में। हमने इससे साल भर पूरी इसकी इन्वेस्टिगेट की। इसमें क्या था, मोबाइल जैसे गुम हो गया, उसमें क्या था कि पुलिस फ़ोन करती है, एक शिकायतकर्ता ने बताया कि पुलिस फ़ोन करती है कि आप आ जाओ। वो यहाँ से 30 किलोमीटर दूर गया, मेहता मेहता था।
जी।
वहाँ पर जाकर जो ट्रेस करने वाला, वो बोलता है कि आप ऐसा करो, ठीक है, आपका देख लिया हमने। फिर उसको 2 हफ्ते बाद के बाद फ़ोन आता है, वो बोलता है कि आपका मोबाइल हमने ट्रेस कर लिया, आप हमारे पास आ जाइए, आप आइए और हमारा आपसे खर्चा पानी लगेगा। तो आपके जो थाना प्रभारी से शिकायत करता है, शिकायत भी करता है, उसके बावजूद भी कोई कार्रवाई नहीं होती। उनका कहना है कि हाँ जी, हम तो हफ्ते में फ़ोन आपका ढूंढ लेंगे।
आज जो 362वें दिन जाकर ये फोन आता है कि आपके मोबाइल को शिकायतकर्ता को कि ढूंढ लिया गया है, तो ये जो गलतियां या भूल या चूक कहते हैं विभाग की तरफ से आ रही है, क्या आप इसमें भी कोई इन्वेस्टिगेट कराएंगे? अगर आती है तो आप क्या उनके खिलाफ कार्रवाई करेंगे या जनता के बीच एक अच्छा संदेश देना चाहेंगे?
सर, सवाल आपका काफ़ी लंबा है, तो पर्टिकुलर जो स्पेसिफिक्स है, I cannot comment on that क्योंकि it is not in my knowledge this case. But ये है कि किसी का भी फ़ोन अगर कहीं पे गुम हो जाता है तो जैसे मैंने कहा कि ये हमने सिर्फ this initiative was started just one month before and results आपके सामने हैं, आप सब देख रहे हो। तो अगर आपका भी किसी का ऐसी कोई चीज़ है, किसी का पुराना गुम हुआ है मोबाइल, तो आप अलग से फिर से एक उसकी शिकायत दे सकते हैं and I will make sure हमारी टीम will ensure कि आपको इमीडिएटली वो मिल जाए। तो कहीं पे ऐसी अगर कोई चीज़ है, कोई कंप्लेंट है, तो you can bring it in my personal knowledge.
Sir, ਲੱਗਦਾ ਨਹੀਂ ਕਿ ਇਸ ਨਾਲ ਲੋਕਾਂ ਦਾ ਤੇ ਪੁਲਿਸ ਦਾ ਆਪਸ ਦਾ ਰਿਸ਼ਤਾ ਹੋਰ ਮਜ਼ਬੂਤ ਬਣੇਗਾ?
ਨਹੀਂ, ਬਿਲਕੁਲ। ਤੁਸੀਂ ਦੇਖੋ, ਤੁਸੀਂ ਮੇਰੇ ਤੋਂ ਬਾਅਦ ਜਿਹੜੇ ਲੋਕੀ ਇੱਥੇ ਆਏ ਹੋਏ ਨੇ, ਤਾਂ ਇਹਨਾਂ ਦਾ ਵੀ ਤੁਸੀਂ ਫੀਡਬੈਕ ਲੈ ਲਓ। ਤਾਂ ਮਾਈ ਟੀਮ ਜਿਹੜੀ ਇਹਨਾਂ ਦੇ ਨਾਲ ਇੰਟਰੈਕਟ ਕਰ ਰਹੀ ਸੀਗੀ, ਦੇ ਸੈਡ ਕਿ ਲੋਕੀ ਬੜੇ ਖੁਸ਼ ਹੈਗੇ ਨੇ। ਤਾਂ ਇਹਨਾਂ ਦੇ ਅੱਖਾਂ 'ਚ ਦਿਸਦਾ ਪਿਆ ਕਿ there is sense of gratitude and fulfillment ਕਿ ਚਲੋ ਇਹਨਾਂ ਨੂੰ ਜਿਹੜਾ ਕੋਈ ਚੰਗੀ ਜਿਹੜੀ ਆਪਣੀ ਚੀਜ਼ ਹੁੰਦੀ ਹੈ, ਉਹ ਕਾਫੀ ਟਾਈਮ ਤੋਂ ਬਾਅਦ ਵਾਪਸ ਲੱਭ ਕੇ ਅੰਮ੍ਰਿਤਸਰ ਰੂਰਲ ਪੁਲਿਸ ਨੇ ਲੱਭ ਕੇ ਦਿੱਤੀ ਹੈ, ਤਾਂ they are thankful. ਉਹਦੇ ਕਰਕੇ ਸਾਨੂੰ ਵੀ ਬੜੀ ਸੰਤੁਸ਼ਟੀ ਹੈ।
ਜੀ sir, ਕੋਈ ਕੇਸ
Thank you.
Thank you.
ਕਿਸੇ ਬੰਦੇ ਉੱਤੇ ਸਰ case register ਕੀਤਾ ਗਿਆ ਜੀ ਇਸ ਨੂੰ ਲੈ?
Sir, Jatinder ji.